ਆਪਣੇ ਪਰਿਵਾਰ ਦੇ ਭਵਿੱਖ ਨੂੰ ਸਵਾਰਨ ਦੀ ਆਸ ਨਾਲ ਪਰਲਸ ਕੰਪਨੀ 'ਚ ਆਪਣੇ ਖੂਨ ਪਸੀਨੇ ਦੀ ਕਮਾਈ ਨਿਵੇਸ਼ ਕਰਨ ਵਾਲੇ ਪੀੜਤਾਂ ਨੂੰ ਆਪਣੇ ਪੈਸੇ ਵਾਪਸ ਨਾ ਮੁੜਨ ਦਾ ਡਰ ਸਤਾ ਰਿਹਾ ਹੈ। ਕੰਪਨੀ ਮਾਲਕ ਨਿਰਮਲ ਸਿੰਘ ਭੰਗੂ ਦੀ ਹਾਲ ਹੀ ਦੇ ਵਿੱਚ ਮੌਤ ਤੋਂ ਬਾਅਦ ਤਾਂ ਠੱਗੀ ਦੇ ਸ਼ਿਕਾਰ ਪੀੜਤ ਹੋਰ ਵੀ ਸਹਿਮਸੇ ਵਿੱਚ ਨੇ। ਜ਼ਿਲ੍ਹਾ ਬਰਨਾਲਾ ਨਾਲ ਸੰਬੰਧਿਤ ਪਰਲਸ ਕੰਪਨੀ ਦੇ ਪੀੜਤ ਹੈਪੀ ਗਰੇਵਾਲ ਅਤੇ ਆਸਾ ਸਿੰਘ ਨੇ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਚੋਣਾਂ ਤੋਂ ਪਹਿਲਾਂ ਪੀੜਤਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ ਤਾਂ ਉਹ ਸੱਤਾ ਵਿੱਚ ਆਉਂਦੇ ਹਨ ਤਾਂ ਸਰਕਾਰ ਬਣਨ ਨਾਲ ਲੋਕਾਂ ਦਾ ਕੰਪਨੀ ਵਿੱਚ ਫਸਿਆ ਹੋਇਆ ਪੈਸਾ ਬਾਹਰ ਕੱਢਿਆ ਜਾਵੇਗਾ ਅਤੇ ਪੰਜਾਬ ਵਿੱਚ ਪਰਲ ਕੰਪਨੀ ਦੀ ਜੋ ਵੀ ਜਾਇਦਾਦ ਹੈ ਉਸ ਦੀ ਨਿਲਾਮੀ ਕਰਕੇ ਪੈਸੇ ਵਾਪਸ ਕੀਤੇ ਜਾਣਗੇ। ਪਰ 2.5 ਸਾਲ ਤੋਂ ਵੱਧ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਮੁੱਖ ਮੰਤਰੀ bhagwant mann ਵੱਲੋਂ ਇਸ ਮਾਮਲੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਚੋਣਾਂ ਤੋਂ ਬਾਅਦ ਫਿਰ ਇਹ ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ।
ਸਾਰੀ ਦੁਨੀਆ ਨੂੰ ਪਤਾ ਕੀ ਦਿਲਾਸਾ ਦਿੱਤਾ ਗਿਆ ਸੀ, ਪਰ ਮੇਰੇ ਤਕਰੀਬਨ 6-7 ਲੱਖ ਰੁਪਈਆ ਲੱਗਿਆ ਵਾ ਤੇ ਬਾਕੀ ਸਾਡੇ ਰਿਸ਼ਤੇਦਾਰਾਂ ਦੇ ਲੱਗੇ ਨੇ, ਸਾਰਿਆਂ ਦਾ ਮਿਲਾ ਕੇ ਕਰੋੜ ਦੇ ਆਸ-ਪਾਸ ਹੁੰਦਾ।
ਸਰਕਾਰ ਕਹਿ ਰਹੀ ਹੈ ਅਸੀਂ ਨਿਲਾਮੀ ਕਰਕੇ ਪ੍ਰਾਪਰਟੀ ਮੋੜਾਂਗੇ।
ਸਰਕਾਰ ਤਾਂ ਬਹੁਤ ਕੁਛ ਕਹਿੰਦੀ ਹੈ, ਬਹੁਤ ਟਾਈਮ ਦੀ ਕਹਿ ਰਹੀ ਹੈ, ਸਰਕਾਰ ਦਾ ਕੀ ਕਰੀਏ? ਅਸੀਂ ਉਮੀਦ ਤੇ ਬੈਠੇ ਆਂਗੇ, ਨਹੀਂ ਫਿਰ ਅਸੀਂ ਕੋਈ ਨਾ ਕੋਈ ਸਟੈਪ ਚੱਕਾਂਗੇ। ਅਸੀਂ ਦਾਨਗੜ੍ਹ ਸਾਹਿਬ ਦੇ ਨਾਲ ਆ।
ਜਦੋਂ ਇਹਨਾਂ ਦਾ ਟਾਈਮ ਪੂਰਾ ਹੋ ਗਿਆ 2015 'ਚ, ਇਹਨਾਂ ਨੇ ਉਹ ਕੰਪਨੀ ਬੰਦ ਕਰਤੀ ਹੈ ਅਤੇ ਸਾਡਾ ਪੈਸਾ ਡੁੱਬ ਰਿਹਾ। ਇਸ ਕਰਕੇ ਅਸੀਂ ਇਸ ਵਾਸਤੇ ਬਹੁਤ ਸੰਘਰਸ਼ ਕਰਿਆ। ਅਸੀਂ 2015 ਤੋਂ ਲੈ ਕੇ ਹੁਣ ਤੱਕ ਸੰਘਰਸ਼ ਕਰ ਰਹੇ ਹਾਂ। ਜਿਹੜੀ ਸਰਕਾਰ ਆਉਂਦੀ ਆ, ਉਹ ਕਹਿੰਦੀ ਅਸੀਂ ਤੁਹਾਡੇ ਪੈਸੇ ਦਵਾਵਾਂਗੇ, ਉਸ ਤੋਂ ਬਾਅਦ ਕੋਈ ਪੈਸੇ ਦਵਾ ਨਹੀਂ ਰਿਹਾ। ਮੈਂ ਬੰਬੇ ਜਾ ਕੇ ਵੀ, ਸੇਬੀ ਤੱਕ ਵੀ ਜਾ ਕੇ ਆਇਆ ਗਾ, ਮੈਨੂੰ ਉਹਨਾਂ ਨੇ ਕੋਈ ਮਤਲਬ ਕੋਈ ਜਵਾਬ ਨਹੀਂ ਦਿੱਤਾ।
ਸੋਚਦੇ ਹੋ?
ਕਿਹਾ ਤਾਂ ਕੇਂਦਰੀ ਮੰਤਰੀ ਸੀਤਾ ਰਮਨ ਨੇ ਵੀ ਆ ਜੀ ਅਸੀਂ ਪੈਸੇ ਲੈਣ ਵਾਸਤੇ ਕੋਈ ਆਉਂਦਾ ਨਹੀਂ। ਅਸੀਂ ਤਾਂ ਜਾ ਕੇ ਉੱਥੇ ਸੁਪਰੀਮ ਕੋਰਟ ਦਾ ਫੈਸਲਾ ਵੀ ਹੋਇਆ 2 ਫਰਵਰੀ 2016 ਦਾ ਕਿ ਇਹਨਾਂ ਦੇ ਪੈਸੇ ਦਿਓ, ਅਤੇ ਅਸੀਂ ਉੱਥੇ ਲੈਣ ਵਾਸਤੇ ਵੀ ਗਏ ਹਾਂ ਤਾਂ ਉੱਥੇ ਤਾਂ ਡੰਡੇ ਮਾਰਦੇ, ਕਿਹੜਾ ਪੈਸੇ ਦਿੰਦੇ ਸਾਨੂੰ। ਅਸੀਂ ਜੰਤਰ ਮੰਤਰ ਧਰਨੇ ਵੀ ਲਾਏ ਆ ਅਤੇ ਜੇਲ੍ਹਾਂ ਵੀ ਕੱਟੀਆਂ ਨੇ ਜੀ, ਅਤੇ ਸਾਨੂੰ ਫਿਰ ਵੀ ਮੁੜ ਕੇ ਅੱਜ ਤੱਕ ਪੈਸਾ ਨਹੀਂ ਮਿਲਿਆ ਜੀ। ਸਰਕਾਰ ਤੋਂ ਅਸੀਂ ਕੀ ਉਮੀਦ ਰੱਖਦੇ ਜੀ? ਸਾਨੂੰ ਤਾਂ ਲਾਰੇ ਹੀ ਲਾ ਰਹੀ ਹੈ ਸਰਕਾਰ। ਅਸੀਂ ਤਾਂ ਉਮੀਦ ਰੱਖਦੇ ਸਰਕਾਰ ਜਲਦੀ ਜਲਦੀ ਪੈਸਾ ਦੇਵੇ ਲੋਕਾਂ ਦਾ, ਜੋ ਦੁਖੀ ਲੋਕ ਨੇ ਉਹਨਾਂ ਦਾ ਪੈਸਾ ਵਾਪਸ ਕਰਨ ਤਾਂ ਕਿ ਉਹ ਆਪਣਾ ਕੋਈ ਭਵਿੱਖ ਬਣਾ ਸਕਣ।
ਉਧਰ ਇਨਸਾਫ ਦੀ ਆਵਾਜ਼ ਨਾਂ ਦੀ ਜਥੇਬੰਦੀ ਬਣਾ ਕੇ ਪਰਲਸ ਕੰਪਨੀ ਦੀ ਠੱਗੀ ਦਾ ਸ਼ਿਕਾਰ ਲੋਕਾਂ ਲਈ ਸੰਘਰਸ਼ ਕਰ ਰਹੇ ਜਥੇਬੰਦੀ ਦੇ ਆਗੂ ਮਹਿੰਦਰਪਾਲ ਸਿੰਘ ਦਾਨਗੜ੍ਹ ਦੇਸ਼ ਦੇ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕੇਂਦਰੀ ਖਜ਼ਾਨਾ ਮੰਤਰੀ ਦੇ ਉਸ ਬਿਆਨ ਦੀ ਵੀ ਨਿਖੇਧੀ ਕੀਤੀ ਜਿਸ 'ਚ ਉਹਨਾਂ ਕਿਹਾ ਸੀ ਕਿ ਕੇਂਦਰ ਸਰਕਾਰ ਤਾਂ ਲੋਕਾਂ ਦਾ ਪੈਸਾ ਦੇਣ ਲਈ ਤਿਆਰ ਹੈ, ਪਰ ਕੋਈ ਨਿਵੇਸ਼ਕ ਉਹਨਾਂ ਕੋਲ ਆ ਨਹੀਂ ਰਿਹਾ। ਉਹਨਾਂ ਕਿਹਾ ਕਿ 8 ਸਾਲਾਂ ਤੋਂ ਉਹ ਘਰ ਘਰ ਜਾ ਕੇ ਪੀੜਤਾਂ ਦਾ ਪੈਸਾ ਵਾਪਸ ਦਿਵਾਉਣ ਲਈ ਸੰਘਰਸ਼ ਕਰ ਰਹੇ ਹਨ, ਪਰ ਕੇਂਦਰ ਅਤੇ ਪੰਜਾਬ ਸਰਕਾਰਾਂ ਵੱਲੋਂ ਲੋਕਾਂ ਦਾ ਪੈਸਾ ਵਾਪਸ ਨਹੀਂ ਕੀਤਾ ਜਾ ਰਿਹਾ।
ਉਹਨਾਂ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਸਮੇਂ ਵਿੱਚ ਪੀੜਤਾਂ ਵੱਲੋਂ ਖਜ਼ਾਨਾ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਜਾਵੇਗਾ। ਨਾਲ ਹੀ ਉਹਨਾਂ ਪਲਸ ਕੰਪਨੀ ਦੇ ਮਾਲਕ ਨਿਰਮਲ ਸਿੰਘ ਭੰਗੂ ਦੀ ਬੇਟੀ ਵੱਲੋਂ ਨਿਵੇਸ਼ਕਾਂ ਦੇ ਪੈਸੇ ਵਾਪਸ ਕਰਨ ਦੇ ਬਿਆਨ ਤੇ ਕਿਹਾ ਕਿ ਭੰਗੂ ਦੀ ਬੇਟੀ ਕੋਲ ਪੈਸੇ ਵਾਪਸ ਕਰਨ ਦਾ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਸਾਰੇ ਅਧਿਕਾਰ ਹੁਣ ਕੇਂਦਰ ਸਰਕਾਰ ਕੋਲ ਹਨ।
ਜਿਹੜਾ ਪਰਲ ਗਰੁੱਪ ਸੀ ਸਾਰੇ ਦਾ ਸਾਰਾ, ਉਹਨੂੰ ਆਪਦੇ ਕਬਜ਼ੇ 'ਚ ਲੈ ਲਿਆ ਗੌਰਮੈਂਟ ਦੇ ਔਰ ਉਹ 'ਤੇ ਇੱਕ ਕਮੇਟੀ ਗਠਨ ਕਰਤੀ ਸਾਬਕਾ ਸੁਪਰੀਮ ਕੋਰਟ ਦੇ ਚੀਫ ਜਸਟਿਸ RM Lodha ਦੀ ਅਗਵਾਈ 'ਚ। ਪਰ ਹਾਂ, ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਟੇਟਮੈਂਟ ਦਿੱਤੀ ਸੀ ਵੀ ਜਦੋਂ ਮੇਰੀ ਸਰਕਾਰ ਆਉਂਦੀ ਆ ਤਾਂ ਅਸੀਂ ਉਹ ਕੰਪਨੀ ਦੀਆਂ ਪ੍ਰਾਪਰਟੀਆਂ ਵੇਚ ਕੇ ਲੋਕਾਂ ਦੇ ਪੈਸੇ ਦੇਵਾਂਗੇ, ਪਰ ਇਹਨਾਂ ਨੇ ਵੀ ਇੱਕ ਗੱਲ ਕਹਿਣ ਤੱਕ ਹੀ ਸੀਮਿਤ ਰਹੇ ਆ।
ਉਹਨਾਂ ਦੀ ਬੇਟੀ ਦਾ ਵੀ ਬਿਆਨ ਆਇਆ ਕਿ ਅਸੀਂ ਇਕੱਲੇ ਇਕੱਲੇ ਦੇ ਪੈਸੇ ਵਾਪਸ ਕਰਾਂਗੇ।
ਦੇਖੋ, ਉਹ ਜਿਹੜੀ ਉਹਨਾਂ ਦੀ ਬੇਟੀ ਦਾ ਬਿਆਨ ਆਇਆ, ਉਹਦੇ ਵਿੱਚ ਕੋਈ ਵੱਡੀ ਹੈ ਨਹੀਂ ਕਿ ਦਮ ਵਾਲੀ ਗੱਲ, ਕਿਉਂਕਿ ਉਹਨਾਂ ਦੀ ਪਰਿਵਾਰ ਕੋਲੇ ਤਾਂ ਇਹੋ ਜਿਹਾ ਕੋਈ ਰਾਈਟ ਹੀ ਨਹੀਂ ਸੀ ਹੈਗਾ ਕਿ ਉਹ ਲੋਕਾਂ ਨੂੰ ਪੈਸੇ ਦੇਣ। ਪਰ ਫਿਰ ਵੀ ਅਗਰ ਉਹਨਾਂ ਨੇ ਇਸ ਬਿਆਨ ਦਿੱਤਾ, ਪਰ ਇਹ ਬਿਆਨ ਦੇਣ ਤੋਂ ਪਹਿਲਾਂ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਉਹਨਾਂ ਦੇ ਪਰਿਵਾਰ ਨੇ ਬਹੁਤ ਪ੍ਰਾਪਰਟੀਆਂ ਨੇ ਜਿਹੜੀਆਂ ਇੱਧਰ ਉੱਧਰ ਲੁਕੋ ਕੇ ਰੱਖੀਆਂ ਹੋਈਆਂ ਨੇ ਬੇਨਾਮੀ, ਕੀ ਪਹਿਲਾਂ ਉਹ ਸਭ ਤੋਂ ਪਹਿਲਾਂ ਉਹ ਸਾਹਮਣੇ ਲਿਆ ਕੇ ਅਟੈਚ ਕਰਾਉਣਗੇ? ਤਾਂ ਦੇਸ਼ ਦੀ ਫਾਈਨਾਂਸ ਮਿਨਿਸਟਰ ਮੈਡਮ ਸੀਤਾਰਮਣ ਨੇ ਇੱਕ ਸਟੇਟਮੈਂਟ ਦਿੱਤੀ ਆ ਜੋ ਕਿ ਬਹੁਤ ਹੀ ਗਲਤ ਹੈ, ਮੰਦਭਾਗੀ ਆ, ਝੂਠ ਉਹਨਾਂ ਨੇ ਬੋਲਿਆ ਕਿ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ, ਕੋਈ ਲੈ ਕੇ ਆਉਣ ਲੈਣ ਨੂੰ ਤਿਆਰ ਨਹੀਂ। ਤੇ ਅਸੀਂ ਬਹੁਤ ਜਲਦੀ ਸੀਤਾਰਮਨ ਦੇ ਦਿੱਲੀ ਦੀ ਰਿਹਾਇਸ਼ ਤੇ ਇੱਕ ਵੱਡੇ ਹਜੂਮ 'ਚ ਜਥੇਬੰਦੀ ਪੀੜਤਾਂ ਨੂੰ ਲੈ ਕੇ ਜਾਊਗੀ, ਉਹ ਸਾਡਾ ਸੰਘਰਸ਼ ਹੋਵੇਗਾ।
ਜਾਣਕਾਰੀ ਮੁਤਾਬਕ ਦੇਸ਼ ਵਿੱਚ ਪਲਸ ਕੰਪਨੀ ਦੀ ਠੱਗੀ ਦੇ ਸ਼ਿਕਾਰ ਲੋਕਾਂ ਦੀ ਗਿਣਤੀ ਕਰੀਬ 5 ਕਰੋੜ 85 ਲੱਖ ਦੇ ਨੇੜੇ ਤੇੜੇ ਹੈ, ਜਦੋਂ ਕਿ ਪੰਜਾਬ ਵਿੱਚ ਪੀੜਤਾਂ ਦੀ ਗਿਣਤੀ 25 ਤੋਂ 30 ਲੱਖ ਹੈ। ਪਰਲਸ ਕੰਪਨੀ ਦੀ ਮਾਲਕੀ ਵਾਲੀ ਜ਼ਮੀਨ ਅਤੇ ਜਾਇਦਾਦ ਦੀ ਕੀਮਤ 175,000 ਕਰੋੜ ਰੁਪਏ ਤੋਂ ਵੱਧ ਹੈ ਅਤੇ ਕੰਪਨੀ ਵਿੱਚ ਫਸੇ ਲੋਕਾਂ ਦਾ ਪੈਸਾ ਸਿਰਫ 50 ਤੋਂ 60 ਹਜ਼ਾਰ ਕਰੋੜ ਰੁਪਏ ਹੈ। ਸੋ ਲੋੜ ਹੈ ਕਿ ਪੈਸਾ ਵਾਪਸ ਨਾ ਮੁੜਨ ਦੇ ਸਹਿਮ 'ਚ ਜੀ ਰਹੇ ਠੱਗੀ ਦੇ ਸ਼ਿਕਾਰ ਪੀੜਤਾਂ ਨੂੰ ਕੇਂਦਰ ਸਰਕਾਰ ਵਿਆਜ ਸਣੇ ਪੈਸਾ ਵਾਪਸ ਕਰੇ, ਤਾਂ ਜੋ ਪੀੜਤਾਂ ਨੂੰ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਵਾਪਸ ਮਿਲ ਸਕੇ ਅਤੇ ਉਹ ਆਪਣੇ ਭਵਿੱਖ ਦੇ ਸੁਪਨੇ ਪੂਰੇ ਕਰ ਸਕਣ। Ashish Sharma, PTC news, Barnala.